ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਰੂਪਨਗਰ ਨਗਰ ਕੌਂਸਲ ਵਿੱਚ ਨਵੀਂ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ, ਜਿਸ ਅਧੀਨ ਅਸ਼ੋਕ ਕੁਮਾਰ ਵਾਹੀ ਨੇ ਨਵੇਂ ਪ੍ਰਧਾਨ ਵਜੋਂ ਆਪਣਾ ਚਾਰਜ ਸੰਭਾਲ ਲਿਆ ਹੈ। ਚਾਰਜ ਸੰਭਾਲਣ ਤੋਂ ਬਾਅਦ ਵਾਹੀ ਨੇ ਸ਼ਹਿਰ ਦੇ ਹਰ ਪੱਖੀ ਵਿਕਾਸ ਨੂੰ ਲੈ ਕੇ ਆਪਣੀਆਂ ਪ੍ਰਾਥਮਿਕਤਾਵਾਂ ਸਾਂਝੀਆਂ ਕਰਦਿਆਂ ਕਿਹਾ ਕਿ ਆਉਣ ਵਾਲੇ ਕੁਝ ਮਹੀਨਿਆਂ ਵਿੱਚ ਪਾਣੀ, ਬਿਜਲੀ, ਸੜਕਾਂ, ਸਫਾਈ ਅਤੇ ਹੋਰ ਬੁਨਿਆਦੀ ਸੁਵਿਧਾਵਾਂ ਵਿੱਚ ਵੱਡੇ ਪੱਧਰ ਤੇ ਬਦਲਾਅ ਦਿਖਾਈ ਦੇਣਗੇ। ਉਹਨਾਂ ਨੇ ਭਰੋਸਾ ਦਿਵਾਇਆ ਕਿ ਨਗਰ ਕੌਂਸਲ ਵੱਲੋਂ ਕੀਤੇ ਜਾਣ ਵਾਲੇ ਹਰੇਕ ਵਿਕਾਸ ਪ੍ਰਯਾਸ ਨੂੰ ਪੂਰੀ ਪਾਰਦਰਸ਼ਤਾ, ਜ਼ਿੰਮੇਵਾਰੀ ਅਤੇ ਉੱਚ ਮਿਆਰ ਨਾਲ ਮੁਕੰਮਲ ਕੀਤਾ ਜਾਵੇਗਾ। ਵਾਹੀ ਨੇ ਦੱਸਿਆ ਕਿ ਐਮਐਲਏ, ਸਰਕਾਰ, ਪ੍ਰਸ਼ਾਸਨ ਅਤੇ ਨਗਰ ਕੌਂਸਲ ਟੀਮ ਦੀ ਸਾਂਝੀ ਕੋਸ਼ਿਸ਼ ਨਾਲ ਸ਼ਹਿਰੀ ਵਿਕਾਸ ਦੇ ਕੰਮਾਂ ਨੂੰ ਹੋਰ ਤਿੱਖੀ ਰਫ਼ਤਾਰ ਮਿਲੇਗੀ। ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਉਹਨਾਂ ਦੀ ਅਗਵਾਈ 'ਚ 20 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹਵੇਲੀ ਸਟੇਡੀਅਮ ਦਾ ਉਦਘਾਟਨ ਵੀ ਅੱਜ ਕਰ ਦਿੱਤਾ ਗਿਆ ਹੈ। ਰੂਪਨਗਰ ਦੇ ਐਮਐਲਏ ਦਿਨੇਸ਼ ਚੱਢਾ ਨੇ ਨਵੇਂ ਪ੍ਰਧਾਨ ਅਤੇ ਕਮੇਟੀ ਨੂੰ ਵਧਾਈ ਦਿੰਦਿਆਂ ਕਿਹਾ ਕਿ ਇਹ ਨਵੀਂ ਟੀਮ ਰਾਜਨੀਤਿਕ ਵਖਰਾਵਾਂ ਤੋਂ ਉੱਪਰ ਉੱਠ ਕੇ ਸਿਰਫ ਸ਼ਹਿਰ ਦੇ ਵਿਕਾਸ ਲਈ ਕੰਮ ਕਰੇਗੀ। ਚੱਢਾ ਨੇ ਕਿਹਾ ਕਿ ਇੱਕ ਵਿਧਾਇਕ ਅਤੇ ਨਗਰ ਕੌਂਸਲ ਮੈਂਬਰ ਹੋਣ ਦੇ ਨਾਤੇ ਉਹ 24 ਘੰਟੇ ਜਨਤਾ ਦੀ ਸੇਵਾ ਵਿੱਚ ਉਪਲਬਧ ਹਨ। ਐਮਐਲਏ ਚੱਢਾ ਨੇ ਇਹ ਵੀ ਦੱਸਿਆ ਕਿ ਨਗਰ ਕੌਂਸਲ ਦੀ ਤਾਜ਼ਾ ਮੀਟਿੰਗ ਵਿੱਚ ਲਗਭਗ 20 ਕਰੋੜ ਰੁਪਏ ਦੇ ਨਵੇਂ ਵਿਕਾਸ ਕਾਰਜਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ। ਸਿੱਖਿਆ, ਸੜਕ ਸੁਧਾਰ, ਜਲ ਸਪਲਾਈ, ਖੇਡ ਸਹੂਲਤਾਂ ਅਤੇ ਹੋਰ ਬੁਨਿਆਦੀ ਢਾਂਚੇ ਨਾਲ ਜੁੜੇ ਕਈ ਕੰਮ ਇਸ ਵੇਲੇ ਤੀਬਰ ਗਤੀ ਨਾਲ ਜਾਰੀ ਹਨ।
ਸ਼ਹਿਰ ਦੀ ਤਰੱਕੀ ਰਹੇਗੀ ਸਾਡੀ ਬਸ ਹਰ ਤਰਫ, ਹਰ ਤਰ੍ਹਾਂ ਦੀ, ਪਾਣੀ ਦੀ, ਬਿਜਲੀ ਦੀ, ਸੜਕਾਂ ਦੀ ਔਰ ਜਿਹੜੀ ਵੀ ਲੋਕਾਂ ਦੀ ਕੋਈ ਹੋਰ ਐਕਸਟਰਾ ਜ਼ਰੂਰਤ ਹੋਏਗੀ, ਉਹਦੇ ਵਿੱਚ ਵੀ ਜੋ ਹੋ ਸਕੇਗਾ, ਜੋ ਬਣ ਸਕੇਗਾ, ਐਮਐਲਏ ਸਾਹਿਬ ਦੀ ਮਦਦ ਨਾਲ, ਸਰਕਾਰ ਦੀ ਮਦਦ ਨਾਲ, ਆਪਣੇ ਐਮਸੀਆਂ ਦੀ ਮਦਦ ਨਾਲ, ਤੁਹਾਡੇ ਸਭ ਦੀ ਮਦਦ ਨਾਲ, ਸ਼ਹਿਰ ਵਾਸੀਆਂ ਦੀ ਮਦਦ ਨਾਲ ਹਰ ਉਪਰਾਲਾ ਕੀਤਾ ਜਾਏਗਾ। ਇੱਕ ਗੱਲ ਯਕੀਨੀ ਬਣਾਈ ਜਾਏਗੀ ਵੀ ਜੋ ਵੀ ਪੈਸਾ ਖਰਚ ਹੋਏਗਾ, ਉਹ ਬਹੁਤ ਟਰਾਂਸਪੇਰੈਂਸੀ ਨਾਲ ਔਰ ਲੋਕਾਂ ਦੀ ਸਮਝ 'ਚ ਆਏਗਾ ਵੀ ਪੈਸਾ ਖਰਚ ਹੋ ਰਿਹਾ। ਔਰ ਸਮਾਂ ਬਹੁਤ ਘੱਟ ਹੀ ਹੈ, ਸਮਝੋ 4, 5, 6 ਮਹੀਨੇ ਨੇ, ਉਹਦੇ ਵਿੱਚ ਅਸੀਂ ਰਿਜ਼ਲਟ ਕੱਢਣੇ ਨੇ। ਔਰ ਮੈਂ ਆਪਣੇ ਐਮਸੀਆਂ ਦੇ ਸਹਿਯੋਗ ਨਾਲ, ਆਪਣੇ ਅਫਸਰਾਂ ਦੇ ਸਹਿਯੋਗ ਨਾਲ, ਮੇਰੇ ਈਓ ਸਾਹਿਬ ਨੇ, ਮੇਰੇ ਐਸਡੀਓ ਸਾਹਿਬ ਨੇ, ਐਕਸੀਅਨ ਸਾਹਿਬ ਨੇ, ਸਾਰੇ ਸਟਾਫ ਦੀ ਮਦਦ ਨਾਲ ਤੁਹਾਨੂੰ ਵੀ ਫੀਲ ਹੋਏਗਾ ਕੋਈ ਰੱਦੋ ਬਦਲ ਆਈ ਹੈ। ਐਮਐਲਏ ਸਾਹਿਬ ਦੀ ਬੜੀ ਸਖਤ ਹਦਾਇਤਾਂ ਨੇ ਵੀ ਕੰਮ ਕਰਨਾ। ਔਰ ਸਵੇਰੇ ਅੱਜ ਅਸੀਂ ਇਹਨਾਂ ਨਾਲ ਮੈਂ ਵੀ ਗਿਆ ਸੀਗਾ ਤੇ ਇੱਥੇ ਇੱਕ ਸਟੇਡੀਅਮ ਹੈ ਹਵੇਲੀ ਤੇ, ਉਹਦਾ ਉਦਘਾਟਨ ਹੋਇਆ। ਤੋ ਇਹ ਸ਼ਹਿਰ ਦੇ ਤਰਫ ਤਰੱਕੀ ਦੀ ਨਿਸ਼ਾਨੀ ਹੈ। ਮਹਾਰਾਜ ਕਰੇਗਾ, ਸਾਨੂੰ ਤਾਕਤ ਬਖਸ਼ੇਗਾ, ਤੁਹਾਡਾ ਸਭ ਦਾ ਆਸ਼ੀਰਵਾਦ ਰਹੇਗਾ। ਅਸੀਂ ਬਹੁਤ ਸ਼ਾਰਟ ਸਮੇਂ ਦੇ ਵਿੱਚ ਲੋਕਾਂ ਦੀ ਨੋਟਿਸ 'ਚ ਆਏਗਾ ਵੀ ਕੰਮ ਹੋ ਰਿਹਾ, ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਤਾਂ ਜੋ ਫੰਡ ਫੁੰਡ ਮੇਰੇ ਪਾਸ ਅਵੇਲੇਬਲ ਨੇ, ਉਹ ਪ੍ਰੋਪਰ ਯੂਟਿਲਾਈਜੇਸ਼ਨ ਹੋਏਗੀ ਤੇ ਜੇ ਕੋਈ ਕਮੀ ਪੇਸ਼ੀ ਹੋਊਗੀ, ਸਰਕਾਰ ਤੋਂ ਮੰਗੀ ਜਾਏਗੀ। ਸਰਕਾਰ ਮਦਦ ਕਰਨ ਨੂੰ ਤਿਆਰ ਹੈ, ਕਰ ਰਹੀ ਹੈ ਔਰ ਕਰੇਗੀ, ਐਸਾ ਪੂਰੀ ਆਸ਼ਾ ਹੈ। ਔਰ ਸਾਡੇ ਰਿਜ਼ਲਟ ਨਿਕਲਣਗੇ, ਵਧੀਆ ਨਿਕਲਣਗੇ ਔਰ ਉਮੀਦ ਕਰਦੇ ਹਾਂ ਮਹਾਰਾਜ ਸਾਡੀ ਤੇ ਮਿਹਰ ਭਰਿਆ ਹੱਥ ਰੱਖੂਗਾ, ਆਪਾਂ ਵਧੀਆ ਰਿਜ਼ਲਟ ਕੱਢ ਕੇ ਤੁਹਾਨੂੰ ਦੇਵਾਂਗੇ ਸ਼ਾਰਟ ਪੀਰੀਅਡ ਦੇ ਵਿੱਚ, ਐਸੀ ਪੂਰੀ ਉਮੀਦ ਹੈ। ਬਾਕੀ ਤੁਸੀਂ ਸਾਰੇ ਇੱਥੇ ਮੇਰੇ ਕੋਲ ਆਏ ਹੋ, ਮੇਰੇ ਐਮਐਲਏ ਸਾਹਿਬ ਆਏ ਨੇ, ਉਹਨਾਂ ਦੀ ਟੀਮ ਆਈ ਹੈ, ਮੇਰੇ ਸਾਰੇ ਕਾਂਗਰਸੀ ਭਰਾ ਆਏ ਨੇ ਸਾਰੇ, ਸਭ ਦਾ ਧੰਨਵਾਦ ਹੈ, ਤੁਹਾਡਾ ਵੀ ਧੰਨਵਾਦ ਹੈ। ਮਹਾਰਾਜ ਕਰੇ ਵੀ ਵਧੀਆ ਪੀਰੀਅਡ ਗੁਜ਼ਰੇ, ਐਸੀ ਪੂਰੀ ਆਸ ਹੈ। ਤੁਹਾਡਾ ਸਭ ਦਾ ਇੱਕ ਵਾਰੀ ਫੇਰ ਹੱਥ ਜੋੜ ਕੇ ਧੰਨਵਾਦ ਕਰਦਾ। ਪਿੱਛੇ ਜੋ ਕੁਝ ਹੋਇਆ ਉਹਨੂੰ ਭੁੱਲ ਜਾਈਏ, ਅੱਗੇ ਵੱਲ ਦੇਖੀਏ ਔਰ ਮਹਾਰਾਜ ਕਰੂਗਾ ਵੀ ਸਭ ਕੁਝ ਵਧੀਆ ਹੋਊਗਾ। ਐਸਾ ਵਧੀਆ ਕੰਬੀਨੇਸ਼ਨ ਪਹਿਲਾਂ ਨਹੀਂ ਬਣ ਪਾਇਆ, ਹੁਣ ਬਣੇਗਾ।
ਅਸ਼ੋਕ ਵਾਹੀ ਜੀ, ਇਹਨਾਂ ਨੂੰ ਰੋਪੜ ਮਿਊਨਿਸਪਲ ਕੌਂਸਲ ਦੇ ਪ੍ਰਧਾਨ ਬਣਨ ਤੇ ਬਹੁਤ-ਬਹੁਤ ਮੁਬਾਰਕਬਾਦ, ਬਹੁਤ ਸ਼ੁਭਕਾਮਨਾਵਾਂ। ਤੇ ਸਾਡੀ ਸਾਰੀ ਟੀਮ ਅੱਜ ਇੱਥੇ ਇਹਨਾਂ ਨੂੰ ਮੁਬਾਰਕਬਾਦ ਦੇਣ ਲਈ ਪਹੁੰਚੀ ਹੈ, ਕਿਉਂਕਿ ਬੜੇ ਸੁਲਝੇ ਹੋਏ ਇਨਸਾਨ ਨੇ। ਇਹਨਾਂ ਨੂੰ ਤਜਰਬਾ ਰੋਪੜ ਦੇ ਵਿੱਚ ਪਹਿਲਾਂ ਵੀ ਇਹਨਾਂ ਨੇ ਪ੍ਰਧਾਨਗੀ ਕੀਤੀ ਹੈ, ਲੰਬੇ ਸਮੇਂ ਤੋਂ ਰੋਪੜ ਸ਼ਹਿਰ 'ਚ ਐਮਸੀ ਨੇ ਕੰਮ ਕਰ ਰਹੇ ਨੇ। ਸੋ ਇਹਨਾਂ ਦੇ ਪ੍ਰਧਾਨ ਬਣਨ ਦੇ ਨਾਲ ਜਿਹੜੇ ਮਿਊਨਿਸਪੈਲਿਟੀ ਦੇ ਕੰਮਕਾਰ ਹੈ ਉਹ ਵਧੀਆ ਤਰੀਕੇ ਨਾਲ ਹੋਣਗੇ। ਚੰਗੀ ਟੀਮ ਵਧੀਆ ਬਣੀ ਹੈ। ਵਾਹੀ ਸਾਹਿਬ ਪ੍ਰਧਾਨ ਬਣੇ ਨੇ, ਰਾਜੂ ਸਤਿਆਲ ਜੀ ਸਾਡੇ ਇਹ ਸੀਨੀਅਰ ਵਾਈਸ ਪ੍ਰਧਾਨ ਬਣੇ ਨੇ, ਵਾਈਸ ਪ੍ਰਧਾਨ ਮੈਡਮ ਗੁਪਤਾ ਜੀ ਬਣੇ ਨੇ। ਸੋ ਇਹ ਸਾਰੀ ਟੀਮ ਜਿਹੜੀ ਸ਼ਹਿਰ ਦਾ ਕੰਮ ਕਰਨ ਦੇ ਵਿੱਚ ਇੰਟਰਸਟਿਡ ਹੈ, ਕਿਸੇ ਵੀ ਰਾਜਨੀਤੀ ਤੋਂ ਉੱਪਰ ਉੱਠ ਕੇ ਸ਼ਹਿਰ ਦਾ ਕੰਮ ਕਰਨ ਦੇ ਵਿੱਚ ਇਹ ਸਾਰੀ ਟੀਮ ਜਿਹੜੀ ਉਹ ਦਿਲਚਸਪੀ ਰੱਖਦੀ ਹੈ। ਸੋ ਮੇਰੇ ਵੱਲੋਂ ਇਹਨਾਂ ਨੂੰ ਪੂਰਾ ਸਹਿਯੋਗ, ਜੋ ਇੱਕ ਮਿਊਨਿਸਪੈਲਿਟੀ ਦਾ ਮੈਂ ਮੈਂਬਰ ਵੀ ਹੈਗਾ, ਮੈਂਬਰ ਹੋਣ ਦੇ ਨਾਤੇ ਵੀ, ਹਲਕਾ ਵਿਧਾਇਕ ਹੋਣ ਦੇ ਨਾਤੇ ਵੀ ਮੇਰੇ ਵੱਲੋਂ ਜੋ ਸਹਿਯੋਗ ਇਹਨਾਂ ਨੂੰ ਦੇਣਾ ਬਣਦਾ, ਮੈਂ 24 ਘੰਟੇ ਇਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅਸੀਂ ਮਿਲ ਜੁਲ ਕੇ ਸ਼ਹਿਰ ਦਾ ਵੱਧ ਤੋਂ ਵੱਧ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਅੱਜ ਵੀ ਕੁਰਸੀ ਤੇ ਬੈਠਣ ਤੋਂ ਪਹਿਲਾਂ ਜਿਹੜੀ ਬੋਹਣੀ ਆ ਉਹ ਕਰਕੇ ਆਏ ਆ। 20 ਲੱਖ ਦੇ ਸਟੇਡੀਅਮ ਦਾ ਉਦਘਾਟਨ ਬੜੀ ਹਵੇਲੀ ਦੇ ਵਿੱਚ ਸਾਡੇ ਅੱਜ ਨਵੇਂ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਕੰਮ ਸ਼ੁਰੂ ਕਰਾ ਕੇ ਆਏ ਆ। ਬਾਕੀ ਜਿਹੜੇ ਹੋਰ ਕੰਮ ਹੈ ਸ਼ਹਿਰ ਦੇ ਵਿੱਚ ਉਹ ਵੀ ਚੱਲ ਰਹੇ ਨੇ ਤੇ ਮੈਨੂੰ ਉਮੀਦ ਹੈ ਵੀ ਨਵੀਂ ਟੀਮ ਦੇ ਨਾਲ ਕੰਮਾਂ ਦੀ ਗਤੀ ਜਿਹੜੀ ਹੈ ਵਧੇਗੀ। ਇਹ ਜਿਹੜਾ ਕੰਮ ਹੁੰਦਾ ਨਾ ਜੀ, ਇਹ ਹੁੰਦਾ ਮੇਰਾ ਕੰਮ ਤੁਹਾਡੀ ਸੁਰਖੀ ਬਣਾਉਣਾ ਨਹੀਂ ਹੈ, ਮੇਰਾ ਕੰਮ ਸ਼ਹਿਰ ਦੇ ਕੰਮ ਕਰਨਾ ਹੈ। ਇਹ ਜਿਹੜੀਆਂ ਬਿਨਾਂ ਨਾਪੀਆਂ ਤੋਲੀਆਂ ਗੱਲਾਂ ਹੁੰਦੀਆਂ ਕਿ ਇੰਨੇ 100 ਕਰੋੜ ਕਹਿ ਦਿਓ, ਇੰਨਾ ਕਹਿ ਦਿਓ, ਉਹਨਾਂ ਦਾ ਕੋਈ ਮਾਇਨਾ ਨਹੀਂ ਹੁੰਦਾ। ਜੋ ਸ਼ਹਿਰ ਦੇ ਹੋਣ ਵਾਲੇ ਕੰਮ ਹੈ, ਜਿਹੜੇ ਪਿਛਲੀ ਮੀਟਿੰਗ ਦੇ ਵਿੱਚ ਕੌਂਸਲ ਨੇ ਪਾਸ ਕੀਤੇ ਹੈ, ਜਿਹੜੇ ਸ਼ਹਿਰ ਦੇ ਹੋਣ ਵਾਲੇ ਕੰਮ ਹੈ ਉਹ ਪਿਛਲੀ ਮੀਟਿੰਗ ਕੌਂਸਲ ਨੇ ਪਾਸ ਕੀਤੇ ਹੈ ਤੇ ਉਹ ਸਾਰੇ ਕੰਮ ਅਸੀਂ ਕਰਾਵਾਂਗੇ। ਉਹ ਮੇਰੇ ਖਿਆਲ ਇਹਦਾ 20 ਕਰੋੜ ਦੇ ਕੰਮ ਸੀਗੇ ਜਿਹਨਾਂ ਨੇ ਪਾਸ ਕੀਤੇ ਸੀਗੇ, ਉਹ ਸਾਰੇ ਕੰਮ ਕਰਾਵਾਂਗੇ। ਉਹ ਤੋਂ ਬਿਨਾਂ ਵੀ ਸ਼ਹਿਰ ਦੇ ਵਿੱਚ ਹੋਰ ਜਿੰਨੇ ਹੋਣ ਵਾਲੇ ਕੰਮ ਹੈ ਉਹ ਵੀ ਅਸੀਂ ਕਰਾਵਾਂਗੇ, ਕਿਉਂਕਿ ਦੋ ਤਰ੍ਹਾਂ ਦੇ ਕੰਮ ਹੁੰਦੇ ਆ। ਇੱਕ ਹੁੰਦੇ ਆ ਕੌਂਸਲ ਦੇ ਰਾਹੀਂ ਹੋਣ ਵਾਲੇ ਕੰਮ। ਜਿਹੜੇ ਕੌਂਸਲ ਦੇ ਰਾਹੀਂ ਹੋਣ ਵਾਲੇ ਕੰਮ ਹੈ ਉਹ ਕੌਂਸਲ ਨੇ ਆਪਣੀ ਮੀਟਿੰਗ 'ਚ ਪਾਸ ਕਰ ਲਏ, ਉਹ ਕੱਲਾ ਕੱਲਾ ਕੰਮ ਜਿਹੜਾ ਸਿਰੇ ਚੜ੍ਹੇਗਾ ਹੋਏਗਾ। ਉਹ ਤੋਂ ਬਿਨਾਂ ਬਹੁਤ ਸਾਰੇ ਕੰਮ ਇੰਪਰੂਵਮੈਂਟ ਟਰਸਟ ਦੇ ਰਾਹੀਂ ਵੀ ਹੋਣੇ ਆ, ਉਹ ਵੀ ਕਰਾਵਾਂਗੇ। ਬਹੁਤ ਸਾਰੇ ਕੰਮ ਜਿਹੜੇ ਵਾਟਰ ਸਪਲਾਈ ਸੈਨੀਟੇਸ਼ਨ ਦੇ ਰਾਹੀਂ ਹੋਣੇ ਆ, ਉਹ ਵੀ ਕਰਾਵਾਂਗੇ। ਉਸ ਤੋਂ ਬਿਨਾਂ ਵੀ ਅੱਡ ਅੱਡ ਵਿਭਾਗਾਂ ਦੇ ਰਾਹੀਂ ਸ਼ਹਿਰ 'ਚ ਹੋਣ ਵਾਲੇ ਕੰਮ ਹੈ। ਵਾਹੀ ਸਾਹਿਬ ਨੇ ਜਿਹੜਾ ਅਗਵਾਈ ਕਰਨੀ ਹੈ ਕੌਂਸਲ ਦੇ ਕੰਮਾਂ ਦੀ, ਉਹ ਸੁਚੱਜੀ ਅਗਵਾਈ ਇਹਨਾਂ ਨੇ ਕਰਨੀ ਹੈ। ਜਿਹੜੇ ਕੌਂਸਲ ਤੋਂ ਬਿਨਾਂ ਬਾਕੀ ਸ਼ਹਿਰ ਦੇ ਕੰਮ ਹੈ ਉਹ ਅਸੀਂ ਪਹਿਲਾਂ ਵੀ ਕੀਤੇ ਹੈ, ਹੁਣ ਵੀ ਕਰਾਂਗੇ। ਰੋਪੜ ਸ਼ਹਿਰ ਦੇ ਵਿੱਚ ਸਰਕਾਰੀ ਕਾਲਜ ਹੈ, ਉਹਨੂੰ ਅੱਜ ਤੱਕ ਕਦੇ ਕਿਸੇ ਨੇ ਰੰਗ ਦੀ ਕੂਚੀ ਨਹੀਂ ਫੇਰੀ ਸੀਗੀ ਤੇ 2 ਕਰੋੜ ਰੁਪਈਆ ਲੱਗਿਆ। ਅੱਜ ਉਹਦੀ ਫਿਲਮਾਂ ਦੀਆਂ ਸ਼ੂਟਿੰਗਾਂ ਹੁੰਦੀਆਂ। ਪੋਲੀਟੈਕਨਿਕ ਕਾਲਜ ਰੋਪੜ ਦਾ 14 ਸਾਲ ਤੋਂ ਬੰਦ ਪਿਆ ਸੀਗਾ, ਅੱਜ ਚੱਲ ਰਿਹਾ, ਉਹਦੇ ਵਿੱਚ ਫਾਰਮੇਸੀ ਵੀ ਆ ਗਈ। ਰੋਪੜ ਦੇ ਵਿੱਚ ਕੋਈ ਅੱਜ ਤੱਕ ਸਿੱਖਿਆ ਮੰਤਰੀ ਵੀ ਰਹੇ ਹੈ, ਮੁੱਖ ਮੰਤਰੀ ਸਾਡੇ ਜ਼ਿਲ੍ਹੇ ਚੋਂ ਰਹੇ ਹੈ, ਪਰ ਮੈਂ ਉਹਨਾਂ ਦੀ ਕੋਈ ਨਿੰਦਾ ਨਹੀਂ ਕਰਦਾ, ਪਰ ਜੋ ਗਰਾਊਂਡ ਤੇ ਫੈਕਟ ਹੈ ਕਿ ਸਾਡੇ ਜ਼ਿਲ੍ਹੇ 'ਚ ਅੱਜ ਤੱਕ ਕੋਈ ਯੂਨੀਵਰਸਿਟੀ ਨਹੀਂ ਸੀਗੀ। ਪਹਿਲੀ ਯੂਨੀਵਰਸਿਟੀ ਜਿਹੜੀ ਨਾਈਲੈਟਸ ਹੈ, ਉਹ ਅਸੀਂ ਬਣਾਉਣ 'ਚ ਕਾਮਯਾਬ ਹੋਏ ਹੈ। ਐਮਐਲਏ ਬਣਦੇ ਸਾਰ ਵਾਹੀ ਸਾਹਿਬ ਨੇ ਰਾਹ ਪਾਇਆ ਸੀਗਾ ਵੀ ਸ਼ਹਿਰ ਦਾ ਪਾਣੀ ਤਾਂ ਪੂਰਾ ਹੋਣਾ ਜੇ ਅਸੀਂ ਨਹਿਰ ਤੋਂ ਪਾਣੀ ਦੀ ਸਪਲਾਈ ਵਧਾਉਂਦੇ ਹਾਂ। ਉਹ 12 ਕਰੋੜ ਦਾ ਪ੍ਰੋਜੈਕਟ ਹੈ, ਉਹ ਚੱਲ ਰਿਹਾ। ਸਾਡੀ ਕੋਸ਼ਿਸ਼ ਹੈ ਵੀ ਉਹਨੂੰ ਅਸੀਂ ਗਰਮੀਆਂ ਤੋਂ ਪਹਿਲਾਂ ਜਿਹੜਾ ਲਾਗੂ ਕਰ ਦਈਏ। ਜਿੱਥੇ ਟਿਊਬਵੈੱਲਾਂ ਦੀ ਲੋੜ ਹੈ, ਉੱਥੇ ਟਿਊਬਵੈੱਲ ਜਿਹੜੇ ਲਾਏ ਗਏ ਹੈ, ਓਪਨ ਜਿਮ ਲਾਏ ਗਏ ਹੈ। ਸੋ ਕੰਮਾਂ ਦੀ ਲਿਸਟ ਬੜੀ ਲੰਬੀ, ਜਿਹੜੇ ਆ ਅਸੀਂ 3-4 ਸਾਲ ਦੇ ਸਮੇਂ 'ਚ ਵੀ ਕੀਤੇ ਆ, ਪਰ ਸਾਡੀ ਕੋਸ਼ਿਸ਼ ਇਹ ਰਹੇਗੀ ਕਿ ਜਿਹੜਾ ਅਗਲਾ ਸਾਲ ਹੈ, ਉਹਦੇ 'ਚ ਵੀ ਉਨੇ ਕੰਮ ਇਕੱਲੇ ਇੱਕ ਸਾਲ 'ਚ ਕਰ ਦਈਏ ਜਿੰਨੇ ਅਸੀਂ 3-4 ਸਾਲ ਦੇ ਸਮੇਂ 'ਚ ਕੀਤੇ।